ਅਸੀਂ ਖੜ੍ਹੇ ਹਾਂ ਮੱਛੀ ਮਾਰਕੀਟ ਦੀ ਬੈਕ ਸਾਈਡ ਦੇ ਉੱਤੇ, ਅਹਾਤਾ ਮਧੋਕਪੁਰ ਹੈ, ਜਿੱਥੇ ਤੁਸੀਂ ਦੇਖ ਰਹੇ ਹੋਵੋਗੇ ਕਿ ਇੱਕ ਬਹੁਤ ਵੱਡੀ ਬਿਲਡਿੰਗ, ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਸੀਲ ਕੀਤੀਆਂ ਗਈਆਂ ਨਗਰ ਨਿਗਮ ਬਠਿੰਡਾ ਵੱਲੋਂ। ਇਹ ਬਿਲਡਿੰਗ ਮਾਨਯੋਗ ਕਮਿਸ਼ਨਰ ਨਗਰ ਨਿਗਮ ਬਠਿੰਡਾ ਜੀ ਦੇ ਹੁਕਮਾਂ ਹੇਠ ਸੀਲ ਕੀਤੀ ਜਾਂਦੀ ਹੈ। ਇਹ ਦੁਕਾਨਾਂ ਤੁਸੀਂ ਦੇਖੋ, 1, 2, 3, 4, 5, 6, ਤੇ ਇਹਦੇ ਉੱਤੇ ਵੀ ਬਿਲਡਿੰਗ ਹੈ, ਇਹਦੇ ਉੱਤੇ ਵੀ ਬਿਲਡਿੰਗ ਹੈ। ਇਹ ਹੈਰਾਨੀ ਵਾਲੀ ਗੱਲ ਹੈ ਵੀ ਇਹ ਬਿਲਡਿੰਗ ਸੀਲ ਹੋਈ ਹੈ ਬਣਨ ਤੋਂ ਬਾਅਦ। ਕੀ ਇਹ ਬਿਲਡਿੰਗ ਰਾਤੋਂ ਰਾਤ ਤਿਆਰ ਹੋ ਗਈ ਵੀ ਇੱਕ ਆਪਾਂ ਕੰਟੇਨਰ ਗੁਜਰਾਤ ਤੋਂ ਲੈ ਕੇ ਆਏ ਤੇ ਇੱਥੇ ਲਿਆ ਕੇ ਰੱਖਤਾ ਬਿਲਡਿੰਗ ਦਾ ਤੇ ਬਿਲਡਿੰਗ ਬਣ ਗਈ? ਜਿਹੜੇ ਨਗਰ ਨਿਗਮ ਦੇ ਬਿਲਡਿੰਗ ਇੰਸਪੈਕਟਰ ਹੈਗੇ ਆ, ਜਿਨ੍ਹਾਂ ਦੀ ਡਿਊਟੀ ਬਣਦੀ ਹੈ ਵੀ ਉਹ ਆਪਦੇ ਆਪਦੇ ਏਰੀਏ ਜਿਨ੍ਹਾਂ ਨੂੰ ਦਿੱਤੇ ਹੋਏ ਹੈ, ਕੀ ਅੱਜ ਤੱਕ ਉਹਨਾਂ ਦੇ ਉੱਤੇ ਕੋਈ ਕਾਰਵਾਈ ਕੀਤੀ ਹੈ ਨਗਰ ਨਿਗਮ ਬਠਿੰਡਾ ਨੇ ਵੀ ਤੁਹਾਡੇ ਏਰੀਏ ਦੇ ਵਿੱਚ ਇੱਕ ਬਿਲਡਿੰਗ ਤਿਆਰ ਹੋ ਗਈ ਐਡੀ ਵੱਡੀ, ਜਿਹੜੀ ਕਿ ਸਾਰੀ ਗੈਰ ਕਾਨੂੰਨੀ ਸੀ, ਜਿਹੜੀ ਕਿ ਉਹਨਾਂ ਨੂੰ ਸੀਲ ਕਰਨੀ ਪਈ? ਅਸਲ ਦੇ ਵਿੱਚ ਸੀਲਿੰਗ ਦਾ ਜਿਹੜਾ ਧੰਦਾ ਹੈ, ਸਾਨੂੰ ਤਾਂ ਇਹ ਲੱਗਦਾ ਹੈਗਾ ਵੀ ਇਹ ਹੋਰ ਲੋਕਾਂ ਤੋਂ ਜਿਹੜੇ ਕੋਈ ਬਿਲਡਿੰਗਾਂ ਪਾਉਂਦੇ ਹੈਗੇ ਆ, ਉਹਨਾਂ ਨੂੰ ਡਰਾ ਕੇ ਉਹਨਾਂ ਤੋਂ ਵੱਧ ਪੈਸੇ ਲੈਂਦਾ। ਜਿਹੜੀ ਇਹ ਬਿਲਡਿੰਗ ਸੀਲ ਕੀਤੀ ਗਈ ਹੈ ਐਡੀ ਵੱਡੀ, ਕੀ ਇਹ ਰਾਤੋਂ ਰਾਤ ਤਿਆਰ ਹੋ ਗਈ? ਆਹ ਗ੍ਰੇਨਾਈਟ ਪੱਥਰ ਲੱਗਿਆ, ਆਹ ਰਾਤੋਂ ਰਾਤ ਬਣ ਜਾਂਦਾ? ਆਹ ਗ੍ਰੇਨਾਈਟ ਪੱਥਰ ਦੇ ਉੱਤੇ ਜਿਹੜਾ ਇਸ ਨੂੰ ਕਰਵ ਕੀਤਾ ਗਿਆ ਮਸ਼ੀਨ ਦੇ ਨਾਲ, ਇਹਦੇ ਉੱਤੇ ਵੀ ਬੜਾ ਟਾਈਮ ਲੱਗਦਾ ਜੀ। ਇਹ ਸਾਡਾ ਦਿਖਾਉਣ ਦਾ ਮਤਲਬ ਹੈ ਵੀ ਇਹ ਜਿਹੜਾ ਗ੍ਰੇਨਾਈਟ ਪੱਥਰ ਲੱਗਿਆ ਹੈ, ਇਹਦੀ ਮੀਨਾਕਾਰੀ ਕੀਤੀ ਗਈ ਹੈ, ਇਹਨੂੰ ਬਣਾਇਆ ਗਿਆ, ਇੱਥੇ ਸ਼ਟਰ ਲੱਗੇ ਹੈਗੇ ਆ, ਇਹ ਰਾਤੋਂ ਰਾਤ ਤਾਂ ਬਣਦੇ ਨਹੀਂਗੇ। ਤਾਂ ਜਿਹੜੇ ਸਾਡੇ ਬਿਲਡਿੰਗ ਇੰਸਪੈਕਟਰ ਹੈਗੇ ਆ, ਉਹ ਕਿਸ ਵਾਸਤੇ ਬੈਠੇ ਆ ਉੱਥੇ ਕਾਰਪੋਰੇਸ਼ਨ ਦੇ ਵਿੱਚ? ਜੇ ਉਹਨਾਂ ਦੇ ਏਰੀਏ ਦੇ ਵਿੱਚ ਕੋਈ ਬਿਲਡਿੰਗ ਇਸ ਤਰ੍ਹਾਂ ਦੀ ਗੈਰ ਕਾਨੂੰਨੀ ਤਿਆਰ ਹੁੰਦੀ ਹੈ, ਕੀ ਕਿਸੇ ਬਿਲਡਿੰਗ ਇੰਸਪੈਕਟਰ ਦੇ ਉੱਤੇ ਕਾਰਵਾਈ ਹੋਈ ਹੈ? ਜਿਹੜੀ ਇਹ ਬਿਲਡਿੰਗ ਸੀਲ ਹੈ, ਕੀ ਇਹ ਸੀਲ ਹੀ ਰਹੂਗੀ ਜਾਂ ਇਹਦੀ ਸੀਲ ਖੋਲ੍ਹ ਦਿੱਤੀ ਜਾਊਗੀ? ਨਹੀਂ ਖੋਲ੍ਹ ਦਿੱਤੀ ਜਾਊਗੀ। ਪਹਿਲਾਂ ਜਿਹੜੀਆਂ ਬਿਲਡਿੰਗਾਂ ਸੀਲ ਕੀਤੀਆਂ ਦੋ ਦੋ ਤਿੰਨ ਤਿੰਨ ਵਾਰ ਜਿਹੜੇ ਬਾਜ਼ਾਰਾਂ ਦੇ ਵਿੱਚ, ਕੋਈ ਇੱਕ ਬਿਲਡਿੰਗ ਇਹਨਾਂ ਨੇ ਢਾਈ ਹੈ? ਸਿਰਫ ਇੱਕ ਇਹ ਫਾਰਮੈਲਿਟੀ ਕਰਦੇ ਹੈਗੇ ਆ, ਲੋਕਾਂ ਤੋਂ ਪੈਸੇ ਵੱਧ ਇਕੱਠੇ ਕਰਨ ਦਾ ਇੱਕ ਜਰੀਆ ਬਣਾਇਆ, ਨਹੀਂ ਤਾਂ ਇਹ ਹੋਰ ਇਹਨਾਂ ਨੇ ਕੀ ਕੀਤਾ ਹੈਗਾ। ਇਹ ਬਿਲਡਿੰਗ ਵੀ ਖੋਲ੍ਹ ਦਿੱਤੀ ਜਾਊਗੀ। ਅੱਜ ਨਾ ਖੋਲ੍ਹਣਗੇ, 6 ਮਹੀਨਿਆਂ ਨੂੰ ਖੋਲ੍ਹ ਦੇਣਗੇ। ਉਦੋਂ ਤੱਕ ਹੋਰ ਲੋਕਾਂ ਤੋਂ ਡਰਾ ਡਰਾ ਕੇ ਕੀ ਵੱਧ ਪੈਸੇ ਨਹੀਂ ਇਕੱਠੇ ਕੀਤੇ ਜਾਣਗੇ ਇਹਨਾਂ ਤੋਂ? ਜੇ ਐਡੀ ਵੱਡੀ ਇਹ ਬਿਲਡਿੰਗ ਤਿਆਰ ਹੋਈ ਹੈ, ਇੰਨੀਆਂ ਦੁਕਾਨਾਂ ਇੱਥੇ ਗੈਰ ਕਾਨੂੰਨੀ ਜੇ ਬਣ ਗਈਆਂ ਹੈਗੀਆਂ, ਤਾਂ ਸਾਡੇ ਕਿਸੇ ਬਿਲਡਿੰਗ ਇੰਸਪੈਕਟਰ ਨਗਰ ਨਿਗਮ ਦੇ ਉਹ ਸੁੱਤੇ ਪਏ ਸੀਗੇ? ਉਹਨਾਂ ਦੇ ਉੱਤੇ ਨਗਰ ਨਿਗਮ ਨੇ ਅੱਜ ਤੱਕ ਕੋਈ ਕਾਰਵਾਈ ਕੀਤੀ ਹੈ? ਅਸਲ ਦੇ ਵਿੱਚ ਇਹ ਸਾਰੀ ਵਿਜੀਲੈਂਸ ਦੀ ਜਾਂਚ, ਵਿਜੀਲੈਂਸ ਮਾਨਯੋਗ ਅਸੀਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਵਿਜੀਲੈਂਸ ਦੀ ਟੀਮਾਂ ਜਿੰਨੇ ਬਿਲਡਿੰਗ ਇੰਸਪੈਕਟਰ ਹੈਗੇ ਆ, ਜਿੰਨੇ ਬਿਲਡਿੰਗ ਬ੍ਰਾਂਚ ਵਾਲੇ ਹੈਗੇ ਆ, ਉਹਨਾਂ ਦੇ ਕੋਲ ਵੀ ਭੇਜੀ ਜਾਵੇ।
ਹੋਰ ਜੀ, ਕੀ ਹਾਲ ਹੈ ਜੀ?
ਉਹਨਾਂ ਦੀ ਵੀ ਚੱਲ ਚੱਲ ਜਾਇਦਾਦ, ਉਹਨਾਂ ਦੀ ਸੰਪਤੀ, ਉਹ ਵੀ ਚੈੱਕ ਹੋਣੀ ਚਾਹੀਦੀ ਹੈ। ਆ ਜਿਹੜੀ ਬਿਲਡਿੰਗ ਸੀਲ ਕਰਕੇ ਆ ਧੰਦਾ ਚਲਾਇਆ ਹੈਗਾ, ਤੁਸੀਂ ਆਰਟੀਆਈ 'ਚ ਇੱਕ ਇਨਫੋਰਮੇਸ਼ਨ ਲੈ ਕੇ ਦਿਖਾ ਦਿਓ।
ਪਾਗਲ ਆ ਯਾਰ, ਸਾਰਾ ਕੁਝ ਕੱਟੇਗਾ ਤੂੰ।
ਆਰਟੀਆਈ ਦੇ ਵਿੱਚ
ਕਿਹੜਾ ਚਾਹੀਦਾ ਆਪਣਾ ਮਾੜਾ ਮੋਟਾ?
ਆਰਟੀਆਈ 'ਚ ਤੁਸੀਂ ਕੋਈ ਇਨਫੋਰਮੇਸ਼ਨ ਲੈ ਕੇ ਦਿਖਾ ਦਿਓ ਡਿਪਾਰਟਮੈਂਟ ਤੋਂ ਵੀ ਭਾਈ ਬਿਲਡਿੰਗਾਂ ਜਿਹੜੀਆਂ ਸੀਲ ਕੀਤੀਆਂ, ਕਿਹੜੀਆਂ ਕੀਤੀਆਂ, ਜਮ੍ਹਾਂ ਨਹੀਂ ਦਿੰਦੇ ਆਰਟੀਆਈ 'ਚ ਜਾਣਕਾਰੀ। ਜੇ ਸੀਲ ਖੋਲ੍ਹੀ ਹੈ ਤਾਂ ਕਿਉਂ ਖੋਲ੍ਹੀ ਹੈ, ਜਮ੍ਹਾਂ ਨਹੀਂ ਦਿੰਦੇ ਤੁਹਾਨੂੰ ਆਰਟੀਆਈ 'ਚ ਜਾਣਕਾਰੀ। ਜੇ ਕਿਸੇ ਨੂੰ ਕੋਈ ਮਿਲੀ ਹੋਵੇ ਜਾਣਕਾਰੀ, ਤੁਸੀਂ ਦੱਸਿਓ। ਇਹ ਸਾਰੇ ਦਾ ਸਾਰਾ ਬਿਲਡਿੰਗਾਂ ਸੀਲ ਕਰਕੇ ਇੱਕ ਸਕੈਮ ਚਲਾਇਆ ਜਾ ਰਿਹਾ ਹੈਗਾ। ਅਸੀਂ ਕਹਿੰਦੇ ਹਾਂ ਵੀ ਜੇ ਕਿਸੇ ਬਿਲਡਿੰਗ ਇੰਸਪੈਕਟਰ ਦੀ ਜ਼ਿੰਮੇਵਾਰੀ ਤੈਅ ਕੀਤੀ ਜਾਵੇ, ਜੇ ਉਹਦੇ ਏਰੀਆ ਦੇ ਵਿੱਚ ਜੇ ਕੋਈ ਗੈਰ ਕਾਨੂੰਨੀ ਬਿਲਡਿੰਗ ਬਣਨੀ ਸ਼ੁਰੂ ਹੁੰਦੀ ਹੈ ਤਾਂ ਉਹਦਾ ਕੰਮ ਹੁੰਦਾ ਟਾਈਮ ਟੂ ਟਾਈਮ ਜਾ ਕੇ ਚੈੱਕ ਕਰਨਾ ਵੀ ਸਹੀ ਬਣ ਰਹੀ ਹੈ ਕਿ ਨਹੀਂ ਬਣ ਰਹੀ। ਬਣਨ ਤੋਂ ਬਾਅਦ ਤੁਸੀਂ ਬਿਲਡਿੰਗਾਂ ਸੀਲ ਕਰ ਦਿੰਦੇ ਹੋ। ਤੇ ਇਹ ਜਿਹੜਾ ਭਗਵੰਤ ਮਾਨ ਜੀ ਨੂੰ ਸਾਡੀ ਬੇਨਤੀ ਹੈਗੀ ਆ ਕਿ ਇੱਧਰਲੇ ਪਾਸੇ ਵੀ ਆਪਦੀ ਵਿਜੀਲੈਂਸ ਭੇਜੀ ਜਾਵੇ। ਧੰਨਵਾਦ ਜੀ।